Today Punjab 24 ਦੀਆਂ ਖਬਰਾਂ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਮੈਂ ਮੋਹਿਤ ਕੁਮਾਰ। ਪਹਿਲੀ ਖਬਰ ਲੈ ਰਿਹਾ ਸੀ ਅੰਮ੍ਰਿਤਸਰ ਤੋਂ, ਜਿੱਥੇ ਕਿ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਜਗ੍ਹਾ ਜਗ੍ਹਾ ਲਾਈਟਾਂ ਦੇ ਨਾਲ ਪੂਰਾ ਸ਼ਹਿਰ ਜਗਮਗਾ ਗਿਆ ਹੈ ਅਤੇ ਅੰਮ੍ਰਿਤਸਰ ਦੀ ਗੋਲਡਨ ਗੇਟ ਐਂਟਰੀ ਦੇ ਉੱਪਰ ਸੰਗਤਾਂ ਵਾਸਤੇ ਵੱਖਰਾ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਵਾਸਤੇ ਵੱਖਰਾ ਉਪਰਾਲਾ ਕੀਤਾ ਗਿਆ ਹੈ ਅਤੇ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ, ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਵੀ ਆਪਣਾ ਸਖਤ ਪਹਿਰਾ ਦਿੱਤਾ ਗਿਆ ਹੈ ਅਤੇ ਲਗਾਤਾਰ ਉਹਨਾਂ ਦੇ ਵੱਲੋਂ ਗੋਲਡਨ ਗੇਟ ਦੇ ਉੱਪਰ ਆਪਣੀ ਪੁਲਿਸ ਸੁਰੱਖਿਆ ਵਧਾਈ ਹੈ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਵਿਸ਼ੇਸ਼ ਰਿਪੋਰਟ। ਅਗਲੀ ਖਬਰ ਬਰਨਾਲਾ ਤੋਂ, ਜਿੱਥੇ ਕਿ ਦੁਸ਼ਹਿਰੇ ਵਾਲੇ ਦਿਨ ਦੁਸ਼ਹਿਰਾ ਗਰਾਊਂਡ ਵਿਖੇ ਨੌਜਵਾਨ ਹੀਰਾ ਸਿੰਘ ਦਾ ਕੁਝ ਵਿਅਕਤੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਬਰਨਾਲਾ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ ਅਤੇ ਪੁਲਿਸ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਡੀਐਸਪੀ ਬਰਨਾਲਾ ਸਰਦਾਰ ਸਤਵਿੰਦਰ ਸਿੰਘ ਬੈਂਸ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਕਿਹਾ ਕਿ ਇਹਨਾਂ ਮੁਲਜ਼ਮਾਂ ਦੇ ਕੋਲੋਂ ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ। ਬਰਨਾਲਾ ਤੋਂ ਰਕੇਸ਼ ਕੁਮਾਰ ਦੀ।
ਠੀਕ ਹੈ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ 2 ਤਰੀਕ ਨੂੰ ਦੁਸ਼ਹਿਰੇ ਵਾਲੇ ਦਿਨ ਇੱਥੇ ਦੁਸ਼ਹਿਰਾ ਗਰਾਊਂਡ ਤੇ ਰਾਤ ਦੇ ਸਮੇਂ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਦੋ ਗੁੱਟ ਆਪਸ ਵਿੱਚ ਲੜ ਪਏ ਸੀ ਤੇ ਉਸ ਲੜਾਈ ਦੇ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਬਰਨਾਲਾ, ਇਹਦੀ ਮੌਤ ਹੋ ਗਈ ਸੀ। ਇਹਦੇ ਉੱਤੇ ਇੱਕ ਜਿਹੜਾ ਖੰਜਰ ਦੇ ਨਾਲ ਵਾਰ ਕੀਤਾ ਗਿਆ ਸੀ, ਜਿਹਦੇ ਕਰਕੇ ਇਹਦੀ ਮੌਤ ਹੋ ਗਈ ਸੀ। ਤੇ ਤੁਰੰਤ ਇਹ ਜਿਹੜਾ ਵਾਰਦਾਤ ਹੈ, ਇਹਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਐਸਐਸਪੀ ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਕਿ ਸਾਡੇ ਥਾਣਾ ਸਿਟੀ ਬਰਨਾਲਾ ਦੇ ਐਸਐਚਓ ਇੰਸਪੈਕਟਰ ਲਖਵਿੰਦਰ ਸਿੰਘ, ਨਾਲ ਹੀ ਅਸੀਂ ਥਾਣਾ ਸਿਟੀ 2 ਤੇ ਸਦਰ ਬਰਨਾਲੇ ਦੀਆਂ ਟੀਮਾਂ ਵੀ ਲਗਾ ਦਿੱਤੀਆਂ ਸੀ। FIR number 449 ਥਾਣਾ ਸਿਟੀ ਬਰਨਾਲਾ ਦਰਜ ਕਰ ਦਿੱਤੀ ਗਈ ਸੀ ਅਣਪਛਾਤੇ ਬੰਦਿਆਂ ਤੇ। ਇਹ ਬਲਾਈਂਡ ਮਰਡਰ ਸੀ, ਕਿਉਂਕਿ ਜਿਹੜੇ ਮ੍ਰਿਤਕ ਪਾਰਟੀ ਸੀ ਉਹ ਵੀ ਜਿਹੜਾ ਦੋਸ਼ੀਆਂ ਨੂੰ ਨਹੀਂ ਸੀ ਜਾਣਦੇ। ਇਹ ਦੌਰਾਨ ਜਿਹੜਾ ਇੱਥੇ ਘੁੰਮਦੇ ਫਿਰਦੇ ਇਹਨਾਂ ਦੀ ਆਪਸ 'ਚ ਖਹਿਬਾਜ਼ੀ ਤੋਂ ਬਾਅਦ ਇਹ ਲੜਾਈ ਹੋਈ ਸੀ, ਜਿਹਦੇ ਵਿੱਚ ਉਸ ਤੋਂ ਬਾਅਦ ਇਹ ਕਤਲ ਹੋ ਗਿਆ ਸੀ। ਸੋ ਸਾਰੀਆਂ ਟੀਮਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਹੋਏ, CCTV cameras ਤੋਂ ਚੈਕਿੰਗ ਕਰਦੇ ਹੋਏ ਤੇ ਲੀਡ ਲੈਂਦੇ ਹੋਏ, ਇਹਦੇ ਵਿੱਚ ਮੈਂ ਪ੍ਰੈਸ ਦਾ ਵੀ ਧੰਨਵਾਦ ਕਰਾਂਗਾ ਕਿ ਕੁਛ ਕੁ ਲੀਡ ਸਾਨੂੰ ਇਹਦੇ ਵਿੱਚ ਮਿਲੀਆਂ ਸੀ, ਜੋ ਅਸੀਂ ਪ੍ਰੈਸ ਨਾਲ ਸ਼ੇਅਰ ਕੀਤੀਆਂ ਸੀ। ਤੋ ਉਹਦੇ ਕਾਰਨ ਵੀ ਸਾਨੂੰ ਕੁਛ ਇਨਪੁਟਸ ਪਬਲਿਕ ਤੋਂ ਮਿਲੀਆਂ। ਤੋ ਇਹ ਵਿਦਇਨ 48 ਘੰਟਿਆਂ ਦੇ ਵਿੱਚ ਵਿੱਚ ਸਾਡੀ ਜਿਹੜੀ ਬਰਨਾਲਾ ਸਿਟੀ ਦੀ ਪੁਲਿਸ ਨੇ ਇਹ ਮੁਕੱਦਮਾ ਟਰੇਸ ਕਰ ਲਿਆ। ਇਹਦੇ ਵਿੱਚ ਅਸੀਂ 3 ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚ ਕਿ ਕੁਲਵਿੰਦਰ ਸਿੰਘ ਉਰਫ ਕਿੰਦਾ, ਬਲਜਿੰਦਰ ਸਿੰਘ ਉਰਫ ਹਰਮਨ ਸਿੰਘ ਤੇ ਦਿਲਪ੍ਰੀਤ ਸਿੰਘ ਉਰਫ ਸੰਜੇ। ਇਹ ਤਿੰਨੋਂ ਜਿਹੜੇ ਸੇਖੇ ਪਿੰਡ ਦੇ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਨੇ। ਇਹ ਉੱਥੇ ਉੱਦਣ ਦੁਸਹਿਰਾ ਦੇਖਣ ਆਏ ਹੋਏ ਸੀ। ਬਾਅਦ ਚੋਂ ਜਦੋਂ ਦੁਸਹਿਰਾ ਖਤਮ ਹੋ ਗਿਆ, ਸ਼ਾਮ ਦੇ ਟਾਈਮ ਜਦੋਂ ਹਨੇਰਾ ਹੋ ਚੁੱਕਾ ਸੀਗਾ, ਜਦੋਂ ਸਾਰੇ ਇੱਥੋਂ ਜਾ ਚੁੱਕੇ ਸੀ, ਉਸ ਵੇਲੇ ਇਹਨਾਂ ਦੀ ਜਿਹੜੀ ਹੈ ਖਹਿਬਾਜ਼ੀ ਦੂਜੇ ਗਰੁੱਪ ਨਾਲ ਹੋਈ, ਜਿਹਦੇ ਵਿੱਚ ਕਿ ਮ੍ਰਿਤਕ ਹੀਰਾ ਸਿੰਘ ਸ਼ਾਮਿਲ ਸੀਗਾ। ਤੇ ਇਹਨਾਂ ਦੇ ਵਿੱਚੋਂ ਜਿਹੜਾ ਕੁਲਵਿੰਦਰ ਸਿੰਘ ਹੈ, ਕੁਲਵਿੰਦਰ ਸਿੰਘ ਜਦੋਂ ਉਹਨਾਂ ਨਾਲ ਹੱਥੋਂ ਪਾਈ ਹੋ ਰਿਹਾ ਸੀ, ਕੁਲਵਿੰਦਰ ਸਿੰਘ ਦੇ ਕੋਲ ਇੱਕ ਖੰਜਰ ਸੀ ਛੋਟੀ, ਜਿਹਦਾ ਵਾਰ ਇਹਨੇ ਹੀਰਾ ਸਿੰਘ ਦੇ ਉੱਤੇ ਕੀਤਾ, ਜੋ ਹੀਰਾ ਸਿੰਘ ਦੇ ਵੱਖੀ ਦੇ ਵਿੱਚ ਲੱਗਿਆ, ਜਿਹਦੇ ਕਾਰਨ ਉਹਦੀ ਐਕਸੈਸਿਵ ਬਲੀਡਿੰਗ ਦੇ ਨਾਲ ਉਹਦੀ ਮੌਤ ਹੋ ਗਈ ਸੀ। ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਏਗੀ।
ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ, ਉਹਨਾਂ ਦਾ ਅਪਰਾਧਿਕ ਪਿਛੋਕੜ ਹੈ?
ਨਹੀਂ, ਇਹਨਾਂ ਦਾ ਪਹਿਲਾਂ ਕੋਈ ਅਪਰਾਧਿਕ ਬੈਕਗਰਾਉਂਡ ਨਹੀਂ ਹੈ, ਇਹਨਾਂ ਤੇ ਕੋਈ ਪਹਿਲਾਂ ਪਰਚਾ ਨਹੀਂ।
ਸਰ, ਇਹ ਉਹੀ ਨੇ ਜਿਹੜੀ ਤੁਸੀਂ ਵੀਡੀਓ ਵਾਇਰਲ ਕੀਤੀ ਸੀ?
ਉਹ ਜਿਹੜੀ ਅਸੀਂ ਤੁਹਾਨੂੰ ਵੀਡੀਓ ਵਾਇਰਲ ਕੀਤੀ ਸੀ, ਉਸ ਤੋਂ ਸਾਨੂੰ ਕਾਫੀ ਇਨਪੁਟਸ ਮਿਲੀਆਂ ਸੀਗੀਆਂ ਤੇ ਫਰਦਰ ਇਹਨਾਂ ਨੂੰ ਅਗਾਂਹ ਅਪਡੇਟ ਕੀਤਾ ਗਿਆ। ਪਰ ਉਹ ਜਿਹੜੀ ਵੀਡੀਓ ਸੀ ਉਹ ਕਾਫੀ ਜ਼ਿਆਦਾ ਹਨੇਰੇ ਦੀ ਸੀ, ਇਸ ਕਰਕੇ ਉਹ ਐਗਜ਼ੈਕਟ ਪਛਾਣ ਤਾਂ ਨਹੀਂ ਹੋ ਪਾ ਰਹੀ ਕਿ ਉਹੀ ਨੇ ਜਾਂ ਨਹੀਂ। ਬਟ ਉਹਦੇ ਨਾਲ ਕੀ ਹੈ ਕਿ ਸਾਨੂੰ ਕਾਫੀ ਜ਼ਿਆਦਾ ਇਨਪੁਟਸ ਮਿਲੀਆਂ ਨੇ, ਕਿਉਂਕਿ ਇੱਕੋ ਜਿਹਾ ਗਰੁੱਪ ਸੀ ਜਿਹਦੇ ਵਿੱਚ ਕਿ ਸਾਨੂੰ ਇੱਕ ਮੇਨ ਇੱਕ ਲੀਡ ਸੀ ਜੋ ਸਾਨੂੰ ਮਦਈ ਪਾਰਟੀ ਵੱਲੋਂ ਦੱਸਿਆ ਗਿਆ ਸੀ ਕਿ 4 ਮੁੰਡੇ ਸਰਦਾਰ ਸੀ ਤੇ ਇੱਕ ਮੁੰਡਾ ਜਿਹੜਾ ਮੋਨਾ ਸੀਗਾ। ਇਹ ਲੀਡ ਨੂੰ ਲੈ ਕੇ ਹੀ ਅਸੀਂ ਸਾਰੇ ਜਿਹੜਾ ਉਸ ਦਿਨ ਦੇ CCTV camera ਜਿਹੜੇ ਸਾਡੇ ਲੱਗੇ ਹੋਏ ਸੀਗੇ ਸਾਡੇ ਇੱਥੇ ਮੇਰੇ ਦਫ਼ਤਰ ਦੇ ਬਾਹਰ ਤੇ ਫੁਹਾਰਾ ਚੌਂਕ ਦੇ ਵਿੱਚ, ਅਸੀਂ ਪੂਰੇ ਦਿਨ ਦੀ ਜਿਹੜੀ CCTV ਹੈ ਸਾਡੇ ਮੁੰਡਿਆਂ ਨੇ ਇਹਨਾਂ ਨੇ ਖੰਗਾਲੀ ਹੈ, ਬਹੁਤ ਮਿਹਨਤ ਕੀਤੀ ਹੈ। ਜਿਹੜੇ ਵੀ ਇਹੋ ਜਿਹੇ ਗਰੁੱਪ ਮਿਲੇ ਨੇ ਜਿਹੜੇ ਕਿ ਉਸ ਸਪੈਸੀਫਿਕੇਸ਼ਨ ਦੇ ਵਿੱਚ ਹੈਗੇ ਸੀ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ, ਮੁਦਈ ਬੰਦਿਆਂ ਨੂੰ ਦਿਖਾਇਆ ਗਿਆ ਤੇ ਫਰਦਰ ਇਹਨੂੰ ਨੈਰੋ ਡਾਊਨ ਕਰਦੇ ਹੋਏ ਅੱਗੇ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ।
ਸਰ, ਮੇਨ ਕਾਰਨ ਕੀ ਰਿਹਾ ਜੀ?
ਇਹ ਖਹਿਬਾਜੀ ਦਾ ਦੇਖੋ ਜੀ, ਜਿਹੜਾ ਮੇਨ ਇਸ਼ੂ ਕਿਵੇਂ ਸਟਾਰਟ ਹੋਇਆ ਕਿ ਇਹ ਜਿਹੜੇ ਸੇਖੇ ਵਾਲੇ ਮੁੰਡੇ ਸੀ, ਇਹ ਉੱਥੇ ਘੁੰਮ ਰਹੇ ਸੀ। ਪਹਿਲਾਂ ਜਦੋਂ ਐਕਚੁਅਲ ਲੜਾਈ ਹੋਈ ਆ, ਉਸ ਤੋਂ ਘੰਟਾ ਕੁ ਪਹਿਲਾਂ ਇਹ ਗੱਲਬਾਤ ਹੋਈ ਸੀ। ਜਦੋਂ ਇਹ ਉੱਥੇ ਘੁੰਮ ਰਹੇ ਸੀ ਤਾਂ ਜਿਹੜੇ ਇਹਨਾਂ ਦੇ ਵਿੱਚ ਇੱਕ ਮੁੰਡਾ ਹਰਮਨ ਆ, ਸੇਖੇ ਵਾਲੇ ਮੁੰਡਿਆਂ ਦੇ ਵਿੱਚ, ਉਹ ਜਾ ਰਹੇ ਸੀ ਤਾਂ ਇਹਨਾਂ ਦੀ ਦੂਜੀ ਪਾਰਟੀ ਦੇ ਵਿੱਚ ਇੱਕ ਮੁੰਡਾ ਸੀ ਗੁਰਦਾਸ ਨਾਮ ਦਾ। ਗੁਰਦਾਸ ਸਿੰਘ ਦੀ ਤੇ ਹਰਮਨ ਦੀ ਆਪਸ ਵਿੱਚ ਜਦੋਂ ਇੱਕ ਦੂਜੇ ਨੂੰ ਕ੍ਰਾਸ ਕਰ ਰਹੇ ਸੀ ਤਾਂ ਇਹਨਾਂ ਦੀ ਖਹਿਬਾਜੀ ਹੋਈ, ਜਿਵੇਂ ਮੇਲਿਆਂ 'ਚ ਹੋ ਜਾਂਦਾ ਕਿ ਜੀ ਉਹਨੇ ਮੈਨੂੰ ਦੇਖਿਆ, ਉਹਨੇ ਮੇਰੇ ਵੱਲ ਅੱਖਾਂ ਕੱਢੀਆਂ। ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਥੋੜ੍ਹੀ ਹੋਈ ਸੀ ਤੇ ਜਿਹੜੀ ਇਹ ਸੇਖੇ ਵਾਲੇ ਮੁੰਡੇ ਸੀ, ਇਹਨਾਂ ਨੇ ਗੁਰਦਾਸ ਦੇ ਚਪੇੜਾਂ ਲਗਾਤੀਆਂ ਸੀ, ਗੁਰਦਾਸ ਦੀ ਉੱਥੇ ਕੁੱਟਮਾਰ ਹੋ ਗਈ ਸੀ। ਉਸ ਵੇਲੇ ਜਿਹੜੀ ਇਹ ਇਹਨਾਂ ਦੀ ਲੜਾਈ ਹਟ ਚੁੱਕੀ ਸੀ। ਉਸ ਤੋਂ ਬਾਅਦ ਇਹ ਆਪਣਾ ਅਲੱਗ-ਅਲੱਗ ਜਿਹੜਾ ਉੱਥੇ ਘੁੰਮਦੇ ਰਹੇ। ਬਾਅਦ ਦੇ ਵਿੱਚ ਰਾਤ ਨੂੰ ਜਦੋਂ ਦੁਬਾਰਾ ਇਹ ਲੜਾਈ ਹੋਈ ਹੈ, ਜਿਹੜਾ ਉਹ ਗੁਰਦਾਸ ਸੀ, ਗੁਰਦਾਸ ਆਪਣੇ ਨਾਲ ਕਾਫੀ ਮੁੰਡੇ ਇਕੱਠੇ ਕਰਕੇ ਲਿਆ ਕੇ ਉਹਨੇ ਦੁਬਾਰਾ ਇਹਨਾਂ ਮੁੰਡਿਆਂ ਨਾਲ ਲੜਾਈ ਕੀਤੀ, ਜਿਹਦੇ ਵਿੱਚ ਕਿ ਜਿਹੜਾ ਹੀਰਾ ਸਿੰਘ ਹੈ, ਜਿਹੜਾ ਮ੍ਰਿਤਕ ਆ, ਉਹ ਪਹਿਲੀ ਲੜਾਈ ਵਿੱਚ ਇੱਥੇ ਸ਼ਾਮਲ ਨਹੀਂ ਸੀਗਾ। ਉਹ ਪਹਿਲਾਂ ਜਦੋਂ ਇਹਨਾਂ ਦੀ ਲੜਾਈ ਹੋਈ ਹੈ, ਉੱਥੇ ਉਹ ਨਹੀਂ ਸੀ। ਬਾਅਦ ਦੇ ਵਿੱਚ ਉਹ ਕਿਉਂਕਿ ਉਹਦਾ ਰਿਸ਼ਤੇਦਾਰ ਸੀ ਗੁਰਦਾਸ ਦਾ, ਜਦੋਂ ਦੁਬਾਰਾ ਮੇਲੇ ਵਿੱਚ ਘੁੰਮਦੇ ਘੁੰਮਦੇ ਹੀ ਇੱਕ ਦੂਜੇ ਨੂੰ ਮਿਲ ਪਏ ਤੇ ਜਿਹੜਾ ਗੁਰਦਾਸ ਆ, ਉਹ ਹੀਰਾ ਸਿੰਘ ਨੂੰ ਆਪਣੇ ਨਾਲ ਲੈ ਗਿਆ ਉਹ ਲੜਾਈ ਦੇ ਵਿੱਚ। ਜਦੋਂ ਉੱਥੇ ਦੁਬਾਰਾ ਇਹ ਲੜਾਈ ਸਟਾਰਟ ਹੋਈ ਤਾਂ ਇਹ ਹੀਰਾ ਸਿੰਘ ਵਾਲੀ ਪਾਰਟੀ ਚੋਂ ਇੱਕ ਬੰਦੇ ਨੇ ਉਹਨਾਂ ਦੇ ਪੰਚ ਮਾਰਿਆ ਤੇ ਉਧਰ ਜਿਹੜੇ ਸੇਖੇ ਵਾਲੇ ਸੀ, ਇਹ ਦੋਸ਼ੀ ਪਾਰਟੀ, ਇਹਨਾਂ ਦੇ ਕੋਲ ਇੱਕ ਬੰਦੇ ਕੋਲੇ ਬੇਸਬਾਲ ਸੀ, ਉਹਨੇ ਇਹਨਾਂ ਤੇ ਵਾਰ ਕੀਤੇ ਤੇ ਇਹਨਾਂ ਦੇ ਵਿੱਚ ਹੀ ਜਿਹੜਾ ਕੁਲਵਿੰਦਰ ਸਿੰਘ ਸੀਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲ ਇੱਕ ਖੰਜਰ ਸੀ, ਉਹਨੇ ਇਹ ਖੰਜਰ ਦਾ ਵਾਰ ਹੀਰਾ ਸਿੰਘ ਦੇ ਉੱਤੇ ਕਰ ਦਿੱਤਾ। ਉਸ ਤੋਂ ਬਾਅਦ ਇੱਕੋਦਮ ਸਾਰੇ ਆਪਣੀ ਜਗ੍ਹਾ ਤੋਂ ਭੱਜ ਗਏ ਤੇ ਹੀਰਾ
ਜੰਡਿਆਲਾ ਗੁਰੂ ਤੋਂ ਅਗਲੀ ਖਬਰ, ਜਿੱਥੇ ਕਿ ਜੰਡਿਆਲਾ ਗੁਰੂ ਦੇ ਪਿੰਡ ਮੱਲੀਆਂ ਦੇ ਵਿੱਚ ਇੱਕ ਵਾਰ ਫਿਰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਗੋਲੀ ਪੁਰਾਣੀ ਰੰਜਿਸ਼ ਨੂੰ ਲੈ ਕੇ ਚਲਾਈ ਗਈ ਹੈ ਅਤੇ ਦੋਹਾਂ ਧਿਰਾਂ ਦੇ ਆਪਸ ਵਿੱਚ ਲੜਾਈ ਝਗੜਾ ਹੋਇਆ ਸੀ, ਜਿਸ ਨੂੰ ਲੈ ਕੇ ਇਹ ਦੁਬਾਰਾ ਲੜਾਈ ਝਗੜਾ ਉਹਨਾਂ ਦਾ ਹੋਇਆ ਹੈ ਅਤੇ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। ਜੰਡਿਆਲਾ ਗੁਰੂ ਤੋਂ ਗੁਰਪ੍ਰੀਤ ਸਿੰਘ ਦੀ।
ਕਾਫੀ ਦਿਨਾਂ ਤੋਂ, ਮੈਂ ਤਾਂ ਬਾਹਰੋਂ ਆਇਆ, ਕਾਫੀ ਦਿਨਾਂ ਤੋਂ ਧਮਕੀਆਂ ਦੇਣ ਡਿਆ ਸੀ।
ਕੌਣ ਸੀ ਉਹ ਜਿਨ੍ਹਾਂ ਨੇ ਤੁਹਾਨੂੰ ਧਮਕੀਆਂ ਦਿੱਤੀਆਂ?
ਇਹ ਕਾਬਲ ਤੋਂ।
ਕੀ ਕੋਈ ਪੁਰਾਣੀ ਰੰਜਿਸ਼ ਹੈ?
ਸਾਲ ਹੋ ਚੱਲਿਆ।
ਕੀ ਗੱਲ ਹੋਈ?
ਕਾਫੀ ਟਾਈਮ ਹੋ ਚੱਲਿਆ ਇਹਨਾਂ ਦੇ। ਉਦੋਂ ਵੀ ਇਹ ਦੀਵਾਲੀ ਦੀ ਗੱਲ ਚੱਲਦੀ ਆਉਂਦੀ, ਉਦੋਂ ਵੀ ਇਹ ਸਮਾਨ ਸਮੂਨ ਭੰਨ ਗਿਆ ਸੀ।
ਕੀ ਕਾਰਨ ਕੀ ਰਿਹਾ ਸਮਾਨ ਭੰਨਣ ਦਾ?
ਇਹਨਾਂ ਦੀ ਨਿੱਕੀ ਮੋਟੀ ਪੈਸਾ ਪਿਆ ਪੁਰਾਣੀ ਸ਼ਾਨ ਰਾਂਝਦੇ ਸੀ, ਤੁਰੀ ਜਾਂਦੀ ਆ ਲਾਗਤਬਾਜੀ ਦਾ ਮੁੰਡਿਆਂ ਦੇ ਨਾਲ ਰੱਖਦੇ ਹੁੰਦੇ ਗਾਂਹ ਦੀ ਗਾਂਹ।
ਅੱਜ ਕੀ ਗੱਲ ਹੋਈ?
ਅੱਜ ਤੇ ਮੈਂ ਵੀ ਟਰੈਕਟਰ ਤੇ ਜਾਣ ਡਿਆ, ਇਹਨੇ ਇਸ਼ਾਰਾ ਮਾਰ ਕੇ ਰੋਕਿਆ ਤੇ ਬਾਅਦ ਆ ਜਾਣੀ ਕਿ ਆਂਦਾ ਥੱਲੇ ਉਤਰ। ਮੈਂ ਤੇ ਇਲਾਜ ਕਰਵਾਉਣ ਆਇਆ, ਬਾਹਰੋਂ ਆਇਆ। ਮੇਰੇ ਤੇ ਪਹਿਲਾਂ ਹੀ ਸੱਟ ਲੱਗੀ ਪੈਰ ਤੇ, ਇਲਾਜ ਕਰਵਾਉਣ ਆਇਆ, ਉਸੇ ਲੱਤ ਤੇ ਮਾਰੀ ਗੋਲੀ ਪਤਾ ਨਹੀਂ।
ਕਿੰਨੀਆਂ ਗੋਲੀਆਂ?
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਦੋ ਮੇਰੇ ਹਿਸਾਬ ਨਾਲ ਫਾਇਰ ਕੱਢੇ, ਮੈਨੂੰ ਇੰਨਾ ਪਤਾ ਨਹੀਂ ਜਰਾ, ਦੋ ਕੱਢੇ ਨੇ।
ਕਿਆ ਕਿਹੜੀ ਪਿਸਤੌਲ ਕਾਹਦਾ ਗੋਲੀ ਚੱਲੀ?
ਰਿਵਾਲਵਰ ਹੈ ਇਸ।
ਇਹ ਗੈਂਗਸਟਰ ਦੇ ਨਾਲ ਸੰਬੰਧਿਤ ਹੈ?
ਹਾਂਜੀ। ਇਹਨੇ ਪਹਿਲਾਂ ਵੀ ਧਮਕੀਆਂ ਦਿੱਤੀਆਂ ਸੀ, ਕਿਸੇ ਨੂੰ ਆਖਿਆ ਵੀ ਸੀ ਤੇ ਮੈਂ ਗੋਲੀ ਮਾਰਨੀ ਜਦੋਂ ਵੀ ਆਇਆ ਬਾਹਰੋਂ।
ਕਿਹੜੀ ਕੰਟਰੀ ਦਾ ਸੀ?
ਮੈਂ ਆਇਆ ਪੁਰਤਗਾਲ ਤੋਂ।
ਕਿੰਨਾ ਚਿਰ ਹੋ ਗਿਆ ਪੁਰਤਗਾਲ ਤੋਂ?
ਮੈਂ ਮਾਰਚ 'ਚ ਗਿਆ ਸੀ। ਤੇ ਸੱਟ ਲੱਗੀ ਤਾਂ ਕਰਕੇ ਆਇਆ ਸੀ ਮੈਂ ਇਲਾਜ ਕਰਵਾਉਣ।
ਕਿਹੜਾ ਪਿੰਡ ਤੇ ਕੀ ਨਾਂ ਤੁਹਾਡਾ?
ਪਲਵਿੰਦਰ, ਪਿੰਡ ਮੱਲੀਆਂ।
ਪੁਰਾਣੀ ਰੰਜਿਸ਼ ਕਿਸ ਚੀਜ਼ ਦੀ ਹੈ ਤੁਹਾਡੀ?
ਜਾਣੀ ਕਿ ਕਾਫੀ ਪੁਰਾਣੀ ਆਉਂਦੀ ਜਾਂਦੀ, ਜਿੱਦਾਂ ਦੀਵਾਲੀ ਤੋਂ ਇਹ ਜਾਣੀ ਕਿ ਲੜੇ ਸੀ, ਝਗੜਾ ਕੀਤਾ ਇਹਨਾਂ ਨੇ। ਗੇਟ ਅੱਗੇ ਖੜੇ ਹਾਂ, ਲਾਗੇ ਆ ਕੇ ਪਟਾਕੇ ਚਲਾਉਣ ਡੈ ਪਏ। ਉੱਥੋਂ ਇਹਨਾਂ ਨੂੰ ਮਨਾ ਕੀਤਾ, ਰੋਕਿਆ। ਇਸੇ ਗੱਲੋਂ ਇਹ ਖਬਰ ਰੱਖਦੇ ਮੋਟਰ ਤੇ ਵੀ ਪਏ ਹਨ ਪਿਛਲੇ ਸਾਲ ਜਾ ਕੇ।
ਹੁਣ ਕੀ ਮੰਗ ਕਰਦੇ ਜੀ?
ਮੈਂ ਤਾਂ ਇਹੀ ਮੰਗਦਾ ਇਨਸਾਫ ਦੀ। ਉਦੋਂ ਤੇ ਕੋਈ ਸੁਣਵਾਈ ਨਹੀਂ ਹੋਈ, ਸਾਲ ਹੋ ਚੱਲਿਆ। ਫਿਰ ਮੈਂ ਬਾਹਰ ਚੱਲ ਗਿਆ, ਉਦੋਂ ਵੀ ਇਦਾਂ ਹੀ, ਚਲੋ ਕੋਈ ਗੱਲ ਨਹੀਂ, ਛੱਡੋ ਪਰਾਂ। ਕੋਈ ਇਨਸਾਫ ਨਹੀਂ ਆਇਆ। ਉਦੋਂ ਵੀ ਪਿਸਟਲ ਸ਼ਰੇਆਮ ਦਿਖਾਇਆ ਜਦੋਂ ਮੈਂ ਬਾਹਰ ਜਾਣਾ ਸੀ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਗਈ, ਪੁਲਿਸ ਆਈ ਸੀ?
ਪੁਲਿਸ ਹੁਣ ਤੇ ਆਏ ਸੀ, ਮੰਨ ਲਓ ਸਾਲ ਹੋ ਚੱਲਿਆ ਇਹਨਾਂ ਨੂੰ ਪੁਲਿਸ ਨੂੰ ਆਉਂਦਿਆਂ, ਕੋਈ ਸੁਣਵਾਈ ਨਹੀਂ ਹੋਈ ਉਦੋਂ ਦੀ।
ਹੁਣ ਦੇ ਇੱਕ ਨੌਜਵਾਨ ਤੇ ਗੋਲੀ ਲੱਗੀ ਆ, ਕੀ ਹੁਣ ਤੱਕ ਦੀ ਉਹਦੇ ਤੇ ਕਾਰਵਾਈ ਕੀਤੀ ਗਈ ਹੈ?
ਇੱਕ ਕੁਲਵਿੰਦਰ ਸਿੰਘ ਨਾਮ ਦਾ ਸਾਡੇ ਕੋਲ ਪੇਸ਼ੈਂਟ ਇੱਕ ਆਇਆ ਸੀ, ਜਿਹਦੇ ਕਿ ਖੱਬੀ ਲੱਤ ਦੇ ਵਿੱਚ ਗਿੱਟੇ ਦੇ ਲਾਗੇ ਗੋਲੀ ਵੱਜੀ ਲੱਗਦੀ ਹੈ, ਜਿਹੜੀ ਕਿ ਉਹ ਹਿਸਟਰੀ ਦੇ ਰਿਹਾ। ਉਹਦੀ ਆਪਾਂ ਮੈਡੀਕਲ ਲੀਗਲ ਕੱਢ ਦਿੱਤਾ ਤੇ ਉਹਨੂੰ ਹੁਣ ਆਪਾਂ ਫਰਦਰ ਰੈਫਰ ਕੀਤਾ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਉਹਦਾ ਫੋਰੈਂਸਿਕ ਓਪੀਨੀਅਨ ਵੀ ਹੋ ਜਾਏਗਾ ਤੇ ਉਹਦਾ ਲੱਤ ਦਾ ਐਕਸਰੇ ਵੀ ਹੋ ਜਾਏਗਾ।
ਪਿੰਡ ਦੇ ਵਿੱਚ ਗੋਲੀ ਜਿਹੜੀ ਚੱਲੀ ਆ, ਕਿ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਆਪਣਾ ਚੱਲੀਏ ਕੁਲਵਿੰਦਰ ਸਿੰਘ ਉਰਫ ਲੱਕੀ ਆ, ਪੁੱਤਰ ਮੁਖਤਾਰ ਸਿੰਘ, ਕੌਮ ਜੱਟ ਵਾਸੀ ਮੱਲੀ ਆ। ਇਹਦੇ ਖੱਬੇ ਗਿੱਟੇ ਉੱਪਰ ਗੋਲੀ ਲੱਗੀ ਆ ਤੇ ਜਿਹੜੀ ਗੋਲੀ ਚਲਾਈ ਆ ਉਹ ਦਲਸ਼ੇਰ ਸਿੰਘ ਨੇ ਚਲਾਈ ਆ।
ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜੀ?
ਇਹਨਾਂ ਦੇ ਪਿਛਲੇ ਸਾਲ ਕੋਈ ਦੀਵਾਲੀ ਦੇ ਵਿੱਚ ਤਕਰਾਰ ਹੋਇਆ ਸੀ, ਉਹ ਰੰਜਿਸ਼ ਚੱਲਣ ਰਹੀ ਹੈ ਤੇ ਕਾਰਵਾਈ ਕਰ ਰਹੇ ਹਾਂ, ਕਾਨੂੰਨ ਮੁਤਾਬਕ ਕਾਰਵਾਈ ਕਰਕੇ
ਕੋਈ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਕੋਈ ਨਹੀਂ, ਤਫਤੀਸ਼ ਚੱਲਣ ਰਹੀ ਹੈ, ਜਦੋਂ ਤਫਤੀਸ਼ ਮੁਕੰਮਲ ਹੋਊਗੀ ਸਭ ਕੁਝ ਕਰ ਲਾਂਗੇ।
ਲੁਧਿਆਣਾ ਸ਼ਹਿਰ ਤੋਂ ਅਗਲੀ ਖਬਰ, ਜਿੱਥੇ ਕਿ ਲੁਧਿਆਣਾ ਦੇ ਸ਼ਾਮਨਗਰ ਵਿੱਚ ਇੱਕ ਘਰ ਦੇ ਵਿੱਚ ਨਕਲੀ ਦੇਸੀ ਘਿਓ ਪਾਇਆ ਗਿਆ ਤੇ ਸਿਹਤ ਵਿਭਾਗ ਦੀ ਟੀਮ ਨੇ ਸੂਚਨਾ ਮਿਲਣ ਤੇ ਬਾਅਦ ਛਾਪਾ ਮਾਰਿਆ ਤੇ ਵੱਡੀ ਮਾਤਰਾ ਦੇ ਵਿੱਚ ਨਕਲੀ ਘਿਓ ਬਰਾਮਦ ਕੀਤਾ ਹੈ, ਜੋ ਕਿ ਦੁਕਾਨਾਂ ਨੂੰ ਸਪਲਾਈ ਕੀਤਾ ਜਾਂਦਾ ਸੀ ਅਤੇ ਉਹਨਾਂ ਦੇ ਮੁਤਾਬਕ 40 ਕਿਲੋ ਨਕਲੀ ਘਿਓ ਬਰਾਮਦ ਕੀਤਾ ਗਿਆ ਹੈ ਅਤੇ ਟੀਮ ਨੇ ਪੁਲਿਸ ਦੀ ਮਦਦ ਨਾਲ ਘਰ ਦੇ ਵਿੱਚ ਛਾਪਾ ਮਾਰਿਆ ਤੇ 40 ਕਿਲੋ ਨਕਲੀ ਘਿਓ ਅਤੇ ਸੁੱਕਾ ਪਾਊਡਰ ਅਤੇ ਦੁੱਧ ਅਤੇ ਕਰੀਮ ਵੀ ਬਰਾਮਦ ਕੀਤੀ ਹੈ ਅਤੇ ਇਹ ਘਿਓ ਅਤੇ ਹੋਰ ਸਮਾਨ ਤਿਉਹਾਰਾਂ ਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਸਪਲਾਈ ਕੀਤਾ ਜਾਣਾ ਸੀ, ਜਿਸ ਦੀ ਜਦੋਂ ਸੂਚਨਾ ਸਿਹਤ ਵਿਭਾਗ ਨੂੰ ਮਿਲੀ ਤਾਂ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਘਰ ਦੇ ਵਿੱਚ ਛਾਪਾਮਾਰੀ ਕੀਤੀ ਅਤੇ ਬਹੁਤ ਸਾਰਾ ਸਮਾਨ ਵੀ ਜ਼ਬਤ ਕੀਤਾ ਹੈ ਅਤੇ ਇਸੇ ਤਹਿਤ ਉਹਨਾਂ ਨੇ ਵੱਖ-ਵੱਖ ਮਾਮਲਿਆਂ ਤਹਿਤ ਵੱਖ-ਵੱਖ ਜਣਿਆਂ ਤੇ ਮਾਮਲਾ ਵੀ ਦਰਜ ਕੀਤਾ ਹੈ। ਲੁਧਿਆਣਾ ਤੋਂ ਰਕੇਸ਼ ਕੁਮਾਰ ਦੀ।
ਤੇ ਕਿੰਨੇ ਫੇਲ ਹੋਏ?
ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇਹਨਾਂ ਨੂੰ
ਉਹਨਾਂ ਕਿਹਾ ਕਿ ਇਸ ਬਾਤ
ਇੱਕ ਕਲੂ ਮਿਲਿਆ ਸੀ ਕਿ ਵੀ ਇੱਥੇ ਇਹੋ ਜਿਹਾ ਹੋ ਰਿਹਾ ਤੇ ਉਹਦੇ ਕਲੂ ਤੇ ਇਹਨਾਂ ਨੇ ਆ ਕੇ ਇੱਥੇ ਅੱਜ ਕਾਰਵਾਈ।
ਮੈਨੂੰ ਕੁਝ ਨਹੀਂ ਹੁੰਦਾ।
ਜਿਹੜੀ ਹੈ ਛਾਪੇਮਾਰੀ ਕੀਤੀ ਗਈ, ਕਿਹੜੀ ਜਗ੍ਹਾ ਕੀਤੀ ਗਈ ਹੈ, ਕੀ ਬਰਾਮਦ ਹੋਇਆ ਜੀ?
ਇਹ ਨਾ ਬੱਸ ਸਟੈਂਡ ਸ਼ਾਮ ਨਗਰ ਦੇ ਏਰੀਆ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹੈ, ਠੀਕ ਹੈ। ਤੇ ਇੱਥੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਸਾਡੀ ਫੂਡ ਸੇਫਟੀ ਟੀਮ ਨੂੰ ਸਵੇਰੇ ਸਵੇਰੇ ਕਲੂ ਮਿਲਿਆ ਸੀ ਤੇ ਉਹ ਇੱਥੇ ਆਈ ਸੀ ਤੇ ਇਹਨਾਂ ਨੇ ਇੱਥੇ ਦੇਸੀ ਘਿਓ ਹੈ ਔਰ ਜਿਹੜਾ ਪਾਊਡਰਡ ਦੁੱਧ ਹੁੰਦਾ ਹੈ ਤੇ ਕਰੀਮ, ਇਹ ਇੱਥੇ ਇਹਨਾਂ ਨੇ ਔਰ ਇਹਨਾਂ ਦੇ ਸੈਂਪਲਸ ਵੀ ਭਰੇ ਆ ਤੇ ਜਿਹੜਾ ਹੈਗਾ ਇਨ ਕਨਫਿਸਕੇਟ ਵੀ ਕੀਤਾ ਹੈ।
ਅੱਛਾ ਮੈਮ, ਕਿੰਨੀ ਕੁ ਮਾਤਰਾ ਹੈਗੀ ਆ?
40 ਕਿਲੋ ਘਿਓ ਹੈਗਾ, 10 kg ਹੈਗਾ ਜਿਹੜਾ ਸੁੱਕਾ ਦੁੱਧ ਹੈ ਤੇ 10 ਕਿਲੋ ਹੀ ਕਰੀਮ ਹੈਗਾ।
ਪਹਿਲਾਂ ਵੀ ਮੈਮ ਕਿਹਾ ਜਾ ਰਿਹਾ ਕਿ ਕਈ ਰੇਡਸ
ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਜੀ।
ਹਾਂਜੀ, ਇਹ 2017 ਚ ਪਹਿਲੀ ਵਾਰੀ ਹੋਈ ਸੀ ਇੱਥੇ ਔਰ ਉਸ ਤੋਂ ਬਾਅਦ ਇਹਨਾਂ ਨੇ 2020 ਚ ਕੀਤੀ ਹੈ, 2025 ਅੱਜ ਇਹਨਾਂ ਨੇ ਕੀਤੀ ਹੈ।
ਅੱਛਾ ਮੈਮ, ਕਿਸ ਤਰੀਕੇ ਦੀ ਕਾਰਵਾਈ ਹੈ ਜਾਂ ਪਹਿਲਾਂ ਕਿੰਨੇ ਕੁ ਮਾਮਲੇ ਜਿਹੜੇ ਇਹਨਾਂ ਦੇ ਖਿਲਾਫ ਜਿਹੜੇ ਸਾਹਮਣੇ ਆਏ ਨੇ?
ਘਿਓ ਤੋਂ ਇਲਾਵਾ ਵੀ ਬਰਾਮਦ ਹੋਇਆ ਜੀ
ਇਹ ਨਾ 2023 ਚ ਦੇਖੋ ਪੀਓ ਡਿਕਲੇਅਰ ਹੋ ਚੁੱਕੇ ਹੈ ਇਹ ਜਿਹੜੇ ਇੱਥੋਂ ਦੇ ਹੈਗੇ ਆ ਤੇ ਅੱਜ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਐਜ਼ ਪਰ ਰੂਲਸ ਇਹਨਾਂ ਦੀ ਅਰੈਸਟ ਹੋਏਗੀ।
ਕਿਹਾ ਜਾ ਰਿਹਾ ਹੈ ਕੋਈ ਗ੍ਰਿਫਤਾਰੀ
ਹਾਂਜੀ, ਅੱਜ ਐਜ਼ ਪਰ ਰੂਲਸ ਪੁਲਿਸ ਕਰੇਗੀ, ਅਰੈਸਟ ਬਣਦੀ ਹੈ, ਉਹ ਕਰਨਗੇ।
ਲੋਕਾਂ ਨੂੰ ਕੀ ਅਪੀਲ ਹੈ, ਕਿਸ ਤਰ੍ਹਾਂ ਸਤਰਕ ਰਹਿਣ?
ਲੋਕਾਂ ਨੂੰ ਦੇਖੋ, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਤੁਸੀਂ ਵੀ ਆਪਣੀ ਖਬਰਾਂ 'ਚ ਲਗਾ ਰਹੇ ਹੋ, ਤੁਸੀਂ ਵੀ ਅਵੇਅਰਨੈਸ ਕ੍ਰੀਏਟ ਕਰ ਰਹੇ ਹੋ, ਸਾਡੀ ਫੂਡ ਸੇਫਟੀ ਟੀਮ ਵੀ ਕਰ ਰਹੀ ਹੈ, ਸਾਡੇ ਡੀਐਚਓ ਡਾਕਟਰ ਸੰਦੀਪ, ਹੁਣ ਅਸੀਂ ਵੀ ਲਗਾਤਾਰ ਸਾਡੀ ਮਾਸ ਮੀਡੀਆ ਔਰ ਅਸੀਂ ਵੀ ਤੁਹਾਡੇ ਜਰੀਏ ਰੋਜ਼ ਲੋਕਾਂ ਨੂੰ ਕਹਿੰਦੇ ਹਾਂ ਕਿ ਵੀ ਤੁਸੀਂ ਸਤਰਕ ਰਹੋ। ਜੇ ਕੋਈ ਇਹੋ ਜਿਹੀ ਰੇਟ ਤੇ ਤੁਹਾਨੂੰ, ਮਤਲਬ ਬਹੁਤ ਹੀ ਸਸਤੇ ਰੇਟ ਤੇ ਇਹੋ ਜਿਹੀ ਚੀਜ਼ਾਂ ਮਿਲਦੀਆਂ ਜਿਹੜੀ ਕਿ ਮੁਮਕਿਨ ਨਹੀਂ ਹੈ ਇੰਨੇ ਸਸਤੇ ਰੇਟ ਤੇ, ਤੇ ਲੋਕਾਂ ਨੂੰ ਉਹਦਾ ਬਾਇਕਾਟ ਕਰਨਾ ਚਾਹੀਦਾ ਹੈ।
ਅੱਛਾ ਮੈਮ, ਇੱਕ ਚੀਜ਼ ਹੋਰ ਸਾਹਮਣੇ ਆਈ ਹੈ, ਆਮ ਤੌਰ ਤੇ ਲੋਕ ਫੈਕਟਰੀ ਲਗਾ ਕੇ, ਅਜਿਹਾ ਯੂਨਿਟ ਜਿਹੜਾ ਲਗਾ ਕੇ ਕੰਮ ਕਰਦੇ ਨੇ, ਪਰ ਘਰ ਦੇ ਵਿੱਚ ਅਜਿਹਾ ਹੋਣਾ ਕਿਤੇ ਨਾ ਕਿਤੇ ਲੱਗਦਾ ਹੋਰ ਵੀ ਅਜਿਹੇ ਘਰ ਹੋ ਸਕਦੇ ਨੇ ਜਿੱਥੇ
ਹਾਂਜੀ, ਥੋੜੀ ਦੇਰ ਪਹਿਲੇ ਅਸੀਂ ਇੱਕ ਹੋਰ ਵੀ ਕੀਤੀ ਸੀ ਕਾਰਵਾਈ, ਉਹ ਵੀ ਘਰ 'ਚ ਸੀਗਾ, ਤੁਸੀਂ ਲੋਕੀ ਵੀ ਸੀਗੇ ਉੱਥੇ, ਹੈ ਨਾ? ਉਹ ਵੀ ਇੱਕ ਘਰ ਸੀਗਾ ਤੇ ਉੱਥੇ ਘਰ 'ਚ ਆਪਾਂ ਕਈ ਵਾਰੀ ਕਰ ਚੁੱਕੇ ਹਾਂ ਕਿ ਵੀ ਘਰਾਂ 'ਚ ਵੀ ਲੋਕੀ ਇਹ ਬਣਾ ਰਹੇ ਆ। ਔਰ ਇੱਕ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ, ਕੱਲ ਵੀ ਸਾਡੀ ਫੂਡ ਸੇਫਟੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਜਗਰਾਉਂ 'ਚ ਇੱਕ ਹਰਿਆਣਾ ਨਿਰਵਾਨਾ ਤੋਂ ਆਂਦਾ ਸੀ ਇਹਨਾਂ ਨੇ ਪਨੀਰ, ਉਹ ਕੱਲ ਫੜਿਆ ਉੱਥੇ ਔਰ ਸੀਏ ਸਟਾਫ ਨਾਲ ਇਹਨਾਂ ਨੇ ਉੱਥੇ ਕੀਤੇ and that is also a very good achievement. ਹਾਂਜੀ।
ਲੱਗਦਾ ਤਿਉਹਾਰਾਂ ਦੇ ਵਿੱਚ ਜਿਹੜਾ ਵਾ ਜਿੱਥੇ ਪ੍ਰਸ਼ਾਸਨ ਜਿਹੜਾ ਸਤਰਕ ਹੈ, ਉੱਥੇ ਲੋਕ ਵੀ ਆਪਣਾ ਜਿਹੜਾ ਯੋਗਦਾਨ ਪਾਉਣ।
ਹਾਂਜੀ, ਬਿਲਕੁਲ, ਲੋਕਾਂ ਦਾ ਯੋਗਦਾਨ ਬਹੁਤ ਜ਼ਰੂਰੀ ਹੈ ਤੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀ ਤੁਸੀਂ ਇਹੋ ਜਿਹੀ ਚੀਜ਼ਾਂ ਦਾ, ਜਿਵੇਂ ਮੈਂ ਕਿਹਾ, ਬਾਇਕਾਟ ਕਰੋ।
ਸਮਰਾਲਾ ਸ਼ਹਿਰ ਤੋਂ ਅਗਲੀ ਖਬਰ, ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜੇਲ੍ਹ ਦੇ ਵਿੱਚ ਮਿਲਣ ਲਈ ਉਹਨਾਂ ਨੇ ਡੀਜੀਪੀ ਨੂੰ ਪੱਤਰ ਲਿਖ ਕੇ ਸਮਾਂ ਮੰਗਿਆ ਹੈ, ਤਾਂ ਜੋ ਉਹਨਾਂ ਨਾਲ ਫਾਂਸੀ ਦੀ ਸਜ਼ਾ ਸੰਬੰਧੀ ਰੋਕ ਲਗਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਜਥੇਦਾਰ ਧਾਮੀ ਅੱਜ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫਾਰ ਵੂਮਨ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਧਾਰਮਿਕ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਲਈ ਆਏ ਸਨ। ਸਮਰਾਲਾ ਤੋਂ ਰਕੇਸ਼ ਕੁਮਾਰ ਦੀ ਸਪੈਸ਼ਲ।
ਮਾਸਟਰ ਜੀ ਕੀ
ਉਹਨਾਂ ਨੇ ਦੇਖੋ।
ਆ ਗਿਆ, ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਜਿੱਥੇ ਵੱਖ-ਵੱਖ ਨਗਰਾਂ ਦੇ ਵਿੱਚ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਹ ਸ਼ਤਾਬਦੀ ਸਮਾਰੋਹ ਚੱਲ ਰਹੇ ਆ, ਤੇ ਅੱਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਸ ਨਾਂ ਤੇ ਪਵਿੱਤਰ ਖਾਲਸਾ ਕਾਲਜ ਵਿਖੇ ਵੀ ਇਹ ਮਹਾਨ ਗੁਰਮਤਿ ਦਾ ਜਿਹੜਾ ਸਮਾਗਮ ਇਹ ਰੱਖਿਆ ਗਿਆ, ਜਿਹਦੇ ਵਿੱਚ ਅੰਮ੍ਰਿਤ ਵੇਲੇ ਤੋਂ ਗੁਰਬਾਣੀ ਗਾਇਨ ਤੇ ਫਿਰ ਕੀਰਤਨ ਰੂਪੀ ਪ੍ਰਵਾਹ ਚਲਾ ਕੇ ਸੰਗਤਾਂ ਦੇ ਨਾਲ ਕੀਰਤਨੀ ਜਥਿਆਂ ਨੇ, ਕਥਾਕਾਰਾਂ ਨੇ ਸਾਂਝ ਪਾਈ। ਸੋ ਮੈਨੂੰ ਵੀ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ ਕਿ ਇਹ 350 ਸਾਲਾ ਸਮਰਪਿਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਮਹਾਨ ਸ਼ਹੀਦੀ ਗੁਰਪੁਰਬ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ, ਉਹਨਾਂ ਦਾ ਵੀ 350 ਸਾਲਾ ਸ਼ਹਾਦਤ ਵਰ੍ਹਾ ਮਨਾ ਰਹੇ ਹਾਂ। ਤੇ ਨਾਲ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਗੁਰਿਆਈ ਦਿਵਸ ਵੀ 350 ਸਾਲਾ ਇਹ ਸਮਾਗਮ ਜਿਹੜਾ ਅੱਜ ਇੱਥੇ ਰੱਖਿਆ ਗਿਆ, ਜਿਹਦੇ ਵਿੱਚ ਅੰਮ੍ਰਿਤ ਵੇਲੇ ਤੋਂ ਹੀ ਇਹ ਗੁਰਮਤਿ ਦੇ ਸਮਾਗਮਾਂ ਦੇ ਵਿੱਚ ਜਿੱਥੇ ਬੱਚਿਆਂ ਨੇ ਹਿੱਸਾ ਲਿਆ, ਸਟਾਫ ਨੇ ਹਿੱਸਾ ਲਿਆ, ਉੱਥੇ ਵੱਧ ਚੜ੍ਹ ਕੇ ਇਲਾਕੇ ਦੀ ਸੰਗਤ ਵੀ ਪਹੁੰਚੀ। ਸੋ ਮੈਂ ਸਮਝਦਾ ਰੂਰਲ ਏਰੀਆ ਦੇ ਵਿੱਚ ਬੱਚਿਆਂ ਦਾ ਕਾਲਜ ਸਥਾਪਿਤ ਹੋਣਾ ਤੇ ਇਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੀ ਸਟਰੈਂਥ ਵਾਈਜ਼ ਵੀ ਆਪਣਾ ਪੂਰਾ ਯੋਗਦਾਨ ਪਾ ਰਹੇ ਆ। ਮੈਂ ਸਾਰੇ ਇਲਾਕੇ ਦੀ ਸੰਗਤ ਨੂੰ ਅੱਜ ਇਸ ਮਹਾਨ ਕਾਲਜ ਦੀ ਤੇ ਇਸ ਕਾਲਜ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲਾ ਦਵਾ ਕੇ ਵੱਡੀ ਐਜੂਕੇਸ਼ਨ ਪ੍ਰਾਪਤੀ ਦੀ ਵਧਾਈ ਦਿੰਦਾ, ਕਾਮਨਾ ਕਰਦਾ ਇੱਥੋਂ ਦੇ ਪੜ੍ਹੇ ਬੱਚੇ ਵੱਡੀਆਂ ਬੁਲੰਦੀਆਂ ਪ੍ਰਾਪਤ ਕਰਨ। ਸੋ ਜਿੱਥੇ ਮੈਂ ਆਪਣੇ ਸਹਿਯੋਗੀ ਮੇਰੇ ਐਗਜ਼ੈਕਟਿਵ ਦੇ ਮੈਂਬਰ ਸਰਦਾਰ ਰਵਿੰਦਰ ਸਿੰਘ ਅਮਲੋਹ, ਉਹਨਾਂ ਦੇ ਨਾਲ ਸਾਡੇ ਬਾਜਵਾ ਸਾਹਿਬ, ਬੀਬੀ ਹਰਜਿੰਦਰ ਕੌਰ ਜੀ ਸਾਡੇ ਮੈਂਬਰ ਐਸਜੀਪੀਸੀ, ਉਹਨਾਂ ਦੇ ਘਰੋਂ, ਨਾਲ ਸਾਡੇ ਪਰਮਜੀਤ ਸਿੰਘ ਜੀ ਲੱਖੇਵਾਲ, ਉਹਨਾਂ ਦਾ ਧੰਨਵਾਦ ਕਰਦਾ। ਉੱਥੇ ਉਚੇਚੇ ਤੌਰ ਤੇ ਸਕੱਤਰ ਐਜੂਕੇਸ਼ਨ ਸਰਦਾਰ ਸੁਖਮਿੰਦਰ ਸਿੰਘ, ਜਿਹੜੇ ਇਸ ਸਿੱਖਿਆ ਦੇ ਮਹਿਕਮੇ ਨੂੰ ਆਪਣੀ ਪੂਰੀ ਤਨਦੇਹੀ ਦੇ ਨਾਲ ਯੋਗਤਾ ਨਾਲ ਯੋਗਦਾਨ ਪਾ ਰਹੇ, ਤੇ ਇੱਥੋਂ ਦੇ ਪ੍ਰਿੰਸੀਪਲ ਸਾਹਿਬਾਂ ਬੀਬੀ ਰਜਿੰਦਰ ਕੌਰ ਜੀ ਤੇ ਸਮੁੱਚੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਇੱਥੇ ਆਪਾਂ ਹਾਲ ਦੇ ਵਿੱਚ ਬੈਠੇ ਹਾਂ, ਸੰਤ ਬਾਬਾ ਪਿਆਰਾ ਸਿੰਘ ਜੀ ਮੀਟਿੰਗ ਹਾਲ। ਇਹ ਇੱਥੋਂ ਦੀ ਪੰਚਾਇਤ ਨੇ, ਮੈਂ ਪਿਛਲੀ ਵਾਰੀ ਜਦੋਂ ਆਇਆ ਉਦੋਂ ਕੰਧਾਂ ਖੜ੍ਹੀਆਂ ਸੀ। ਬਹੁਤ ਖੂਬਸੂਰਤ ਮੀਟਿੰਗ ਹਾਲ ਜਿਹੜਾ ਉਹ ਅੱਜ ਇਸ ਕਾਲਜ ਨੂੰ ਸਮਰਪਿਤ ਕੀਤਾ। ਇਹਨਾਂ ਦਾ, ਨਗਰ ਪੰਚਾਇਤ ਦਾ ਤੇ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਗੋਂ ਵੀ ਇੱਥੇ ਹੋਸਟਲ ਦੀ ਜਿਹੜੀ ਉਹ ਕਾਰ ਸੇਵਾ ਰੂਪੀ ਮਹਾਂਪੁਰਸ਼ ਦਿੱਲੀ ਵਾਲੇ ਉਹ ਕਰ ਰਹੇ ਆ। ਨਾਲ ਦੀ ਨਾਲ ਸਤਿਗੁਰਾਂ ਨੇ ਹੋਰ ਕਿਰਪਾ ਕੀਤੀ, ਇੱਕ ਵਿਰਸਾ ਘਰ, ਉਹ ਵੀ ਹਾਲ ਦੇ ਰੂਪ ਦੇ ਵਿੱਚ ਉਹਦੀ ਵੀ ਸੇਵਾ ਜਾਰੀ ਆ। ਉਹ ਕਾਮਨਾ ਕਰਦਾ ਇਹ ਕਾਲਜ ਜਿੱਥੇ ਗੁਰਮਤਿ ਦੇ ਸਮਾਗਮਾਂ ਦੇ ਵਿੱਚ ਯੋਗਦਾਨ ਪਾਉਂਦਾ, ਉੱਥੇ ਅਕੈਡਮਿਕ ਤੌਰ ਦੇ ਉੱਤੇ ਵੀ ਤੇ ਬਾਕੀ ਕਾਰਜਾਂ ਵਿੱਚ ਵੀ ਆਪਣਾ ਵੱਡਾ ਸਤਿਗੁਰੂ ਜੀ ਇਹਨਾਂ ਤੋਂ ਸੇਵਾ ਲੈਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਜੀ, ਏਆਈ ਦੇ ਨਾਲ ਛੇੜਛਾੜ ਹੋ ਰਹੀ ਹੈ, ਜਿਹੜੇ ਕਰਕੇ ਧਾਰਮਿਕ ਸਥਾਨ ਦੀ ਦਰਬਾਰ ਸਾਹਿਬ ਨੂੰ ਫਿਰ ਗਿਆ, ਕੀ
ਦੇਖੋ, ਏਆਈ ਇਕੱਲੇ ਦਰਬਾਰ ਸਾਹਿਬ ਨਾਲ ਨਹੀਂ ਹੋ ਰਹੀ। ਇਹ ਅਸੀਂ ਇੱਕ ਦਿਨ ਮੀਟਿੰਗ ਸੱਦੀ ਸੀ ਉਚੇਚੇ ਤੌਰ ਤੇ, ਵੱਖ-ਵੱਖ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਵੀ ਆਏ ਸੀ ਤੇ ਵੱਖ-ਵੱਖ ਸਾਡੇ ਕਾਲਜਾਂ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜਾਂ ਦੇ ਜਿਹੜੇ ਐਕਸਪਰਟ ਉਹ ਵੀ ਆਏ ਸੀ। ਇਹਦੇ ਲਈ ਅਸੀਂ ਹੁਣ ਸ਼ਾਰਟਲੀ ਇੱਕ ਟੀਮ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਲੈਕਚਰਾਰ ਹੋਣਗੇ ਸਾਡੇ ਕਾਲਜਾਂ ਦੇ ਜਿਹੜੇ ਮਾਹਰ ਆ, ਕਿਉਂਕਿ AIR ਦੇ ਵਿੱਚ ਜੋ ਫੀਡ ਕੀਤਾ ਜਾਂਦਾ ਉਹੋ ਹੀ ਐਜ it is ਹੀ ਇਹ ਜਿਹੜਾ ਚੱਲ ਪੈਂਦਾ। ਪਰ ਅਸੀਂ ਹੁਣ ਉਹ ਮਾਹਰਾਂ ਦੀ ਟੀਮ ਬਣਾ ਕੇ ਛੇਤੀ ਯਤਨ ਕਰਾਂਗੇ, ਕਿਉਂਕਿ ਬਹੁਤ ਕਾਰਜ ਹੋਣ ਵਾਲਾ ਹੈ।
ਜ਼ੀਰਾ ਸ਼ਹਿਰ ਤੋਂ ਅਗਲੀ ਖਬਰ, ਜਿੱਥੇ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਮੇਨ ਚੌਕ ਜ਼ੀਰਾ ਵਿਖੇ ਕੇਂਦਰ ਅਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਹੈ ਕਿ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਐਲਾਨ ਕੇਂਦਰ ਅਤੇ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਹਨ, ਪਰ ਜ਼ਮੀਨੀ ਹਕੀਕਤ ਉਹਨਾਂ ਨੇ ਦੱਸਿਆ ਹੈ ਕਿ ਕੁਝ ਹੋਰ ਹੈ। ਉਹਨਾਂ ਨੇ ਕਿਹਾ ਹੈ ਕਿ ਹੜ੍ਹ ਪੀੜਤਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦਿਲਾਉਣ ਦੇ ਲਈ ਅੱਜ ਉਹਨਾਂ ਦੇ ਵੱਲੋਂ ਇਹ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹਨਾਂ ਦੀਆਂ ਮੰਗਾਂ ਸਵੀਕਾਰ ਨਾ ਹੋਈਆਂ ਤਾਂ ਉਹਨਾਂ ਨੇ ਦੱਸਿਆ ਹੈ ਕਿ ਕੜਾ ਸੰਘਰਸ਼ ਉਲੀਕਿਆ ਜਾਵੇਗਾ। ਜ਼ੀਰਾ ਤੋਂ ਸਤੀਸ਼ ਕੁਮਾਰ ਦੀ।
ਸਰਕਾਰਾਂ ਚੋਣਾਂ ਚਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਚੋਣਾਂ ਚਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ।
ਹੋਏ ਨੇ ਤੇ ਕੀ ਮੰਗਾਂ ਨੇ ਇਹਨਾਂ ਦੀਆਂ, ਪ੍ਰਧਾਨਾਂ ਨਾਲ ਗੱਲਬਾਤ ਕਰਦੇ ਆ। ਨਹੀਂ ਜੀ, ਕੀ ਮੰਗਾਂ ਅੱਜ ਪੁਤਲਾ ਫੂਕਣ ਵਾਸਤੇ ਤੁਸੀਂ ਜ਼ੀਰਾ ਚੌਂਕ ਦੇ ਵਿੱਚ?
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਰਾਲੀ ਪ੍ਰਦੂਸ਼ਣ ਦੇ ਨਾਂ ਤੇ ਕਿਸਾਨਾਂ ਨੂੰ ਬਦਨਾਮ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਗਰਕ, ਬੇੜਾ ਗਰਕ। ਪਰਾਲੀ ਪ੍ਰਦੂਸ਼ਣ ਦੇ ਨਾਂ ਤੇ ਕਿਸਾਨਾਂ ਨੂੰ ਬਦਨਾਮ ਕਰਨ ਵਾਲੀ ਸਰਕਾਰ ਦਾ ਰਵੇ ਹੀ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜ੍ਹ ਪੀੜਤਾਂ ਦੀ ਸਾਰ ਨਾ ਲੈਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਆ ਸਾਡਾ, ਇਹ ਮੇਨ ਮਸਲਾ ਜਿਹੜਾ ਹੜ੍ਹਾਂ ਦੇ ਕਾਰਨ ਪਿਛਲੇ ਦਿਨੀਂ ਜਿਹੜੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਆ, ਉਹਦੇ ਤੇ, ਕਿਉਂਕਿ ਹੜ੍ਹਾਂ ਕਾਰਨ ਜਿਹੜੀ ਲੱਖਾਂ ਏਕੜ ਫਸਲ ਆ ਸਾਡੀ, ਉਹ ਖਰਾਬ ਹੋਈ ਆ ਤੇ ਸਰਕਾਰ ਜਿਹੜੀ ਆ, ਸਰਕਾਰ ਵੱਲੋਂ ਹਜੇ ਉਹਨਾਂ ਲੋਕਾਂ ਦੀ ਕਿਸੇ ਤਰ੍ਹਾਂ ਵੀ ਬਾਂਹ ਨਹੀਂ ਫੜੀ ਜਾ ਰਹੀ, ਕੇਵਲ ਬਿਆਨਬਾਜ਼ੀ ਤੱਕ ਸੀਮਿਤ ਆ। ਸਾਡੀ ਮੰਗ ਆ ਵੀ ਉਹਨਾਂ ਹੜ੍ਹ ਪੀੜਤ ਲੋਕਾਂ ਨੂੰ 70,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ। ਆਹ ਜਿਹੜੀ ਪਾਲਿਸੀ ਆ, ਜਿਸ ਦਾ ਖੇਤ ਉਹਦੀ ਰੇਤ ਆ, ਇਹ ਵੀ 15 ਦਸੰਬਰ ਤੱਕ ਜਿਹੜੀ ਭਗਵੰਤ ਮਾਨ ਸਰਕਾਰ ਨੇ ਕੀਤੀ ਆ। ਵੇਖੋ, ਸਾਡੀ ਮੰਗ ਆ ਵੀ ਇਹ ਪੱਕੇ ਤੌਰ ਤੇ ਕਿਸਾਨ ਨੂੰ ਹੱਕ ਚਾਹੀਦਾ ਆ ਇਹ ਵੀ ਜਿਹਦੇ ਖੇਤ ਦੇ ਵਿੱਚ ਰੇਤ ਆ ਉਹੀ ਚੱਕੇ, ਕਿਉਂਕਿ 15 ਦਸੰਬਰ ਤੱਕ ਤਾਂ ਸਾਡੇ ਕਈ ਕਿਸਾਨ ਭਰਾ ਆ ਜਿਨ੍ਹਾਂ ਦੀ ਜ਼ਮੀਨ ਦੇ ਵਿੱਚੋਂ ਹਜੇ ਪਾਣੀ ਹੀ ਨਹੀਂ ਸੁੱਕਣਾ। ਅਜੇ ਕੋਈ ਟਰੈਕਟਰ ਜਾਂ ਟਰੈਕਟਰ ਟਰਾਲੀ ਜਾਂ ਕੋਈ ਟਿੱਪਰ ਜਿਹਦੇ ਨਾਲ ਰੇਤ ਚੱਕਣੀ ਆ, ਉਹ ਰਾਹ ਹੀ ਨਹੀਂ ਬਣਨੇ। ਸੋ ਪੱਕੇ ਤੌਰ ਤੇ ਇਹ ਨਾਲ ਚਾਹੀਦੀ ਆ। ਤੇ ਦੂਜੇ ਬੰਨੇ ਜਿਹੜੇ ਕਿਸਾਨਾਂ ਦੀਆਂ ਫਸਲਾਂ, ਜਿਨ੍ਹਾਂ ਦੇ ਫਸਲਾਂ ਬੀਜਣ ਤੇ ਵੀ ਅਜੇ ਟਾਈਮ ਲੱਗਣਾ ਹੈ, ਉਹਦੇ ਵਾਸਤੇ ਸਰਕਾਰ ਨੇ ਹੁਣ ਭਾਵੇਂ ਐਲਾਨ ਕੀਤਾ 20,000 ਦਾ ਵੀ, ਅਸੀਂ ਕਹਿੰਦੇ 20,000 ਤੁਸੀਂ ਦੇ ਰਹੇ ਹੋ, ਉਹ ਵੀ ਦਿਓ, ਜਲਦੀ ਦਿਓ, ਹੁਣ ਚਾਹੀਦੇ ਉਹਨਾਂ ਨੂੰ, ਕਿਉਂਕਿ ਹੁਣ ਉਹਨਾਂ ਨੇ ਅਗਲੀ ਫਸਲ ਬੀਜਣੀ ਆ। ਜੇ ਸਾਲ ਲੰਘਾ ਕੇ ਦਿੱਤੇ ਤੇ ਕਾਹਦੇ ਦਿੱਤੇ, ਨਾ ਦਿੱਤੇ ਇੱਕ ਬਰਾਬਰ ਆ। ਸੋ ਨਾਲ ਪਰਾਲੀ ਤੇ ਨਾਲ ਸਾਡਾ ਹੈਗਾ ਵਾ ਪਰਾਲੀ ਵਾਲੇ ਪ੍ਰਦੂਸ਼ਣ ਤੇ, ਜਿਹੜਾ ਸਰਕਾਰ ਲਗਾਤਾਰ ਕਿਸਾਨਾਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਲੋਕਾਂ ਦੇ ਸਾਹਮਣੇ ਕਿਸਾਨਾਂ ਨੂੰ ਦੋਸ਼ੀ ਦੇ ਰੂਪ ਦੇ ਵਿੱਚ ਪੇਸ਼ ਕਰ ਰਹੀ ਆ। ਸੋ ਅਸੀਂ ਕਹਿਣਾ ਚਾਹੁੰਦੇ ਆ ਵੀ ਵੇਖੋ, ਜਿਹੜਾ ਪਰਾਲੀ ਦਾ ਪ੍ਰਦੂਸ਼ਣ ਆ, ਕਿਸਾਨ ਕੋਈ ਨਹੀਂ ਚਾਹੁੰਦਾ ਵੀ ਅਸੀਂ ਪਰਾਲੀ ਨੂੰ ਅੱਗ ਲਾਈਏ। ਸਾਡੀ ਸਰਕਾਰ ਕੋਲੋਂ ਮੰਗ ਆ ਬਈ ਤੁਸੀਂ 200 ਰੁਪਈਆ ਪ੍ਰਤੀ ਕੁਇੰਟਲ ਬੋਨਸ ਦਿਓ ਜਾਂ 6000 ਰੁਪਈਆ ਪ੍ਰਤੀ ਏਕੜ ਜਿਹੜਾ ਆ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਕਿਸਾਨ ਜਿਹੜੇ ਆ ਉਹ ਪਰਾਲੀ ਦੀ ਸਹੀ ਤਰੀਕੇ ਨਾਲ ਜਿਹੜੀ ਆ ਉਹ ਸਾਂਭ ਸੰਭਾਲ ਕਰ ਸਕਣ। ਤੇ ਕੱਲਾ ਸੁਪਰੀਮ ਕੋਰਟ ਦੇ ਬਿਆਨਾਂ ਨੂੰ, ਇੱਕ ਬਿਆਨ ਨੂੰ ਮੁੱਖ ਰੱਖ ਕੇ ਵੀ ਇਹਨਾਂ ਨੂੰ ਜੇਲ੍ਹਾਂ ਵਿੱਚ ਸਿੱਟ ਦਿਓ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਆਜੋ, ਤੁਸੀਂ ਵੇਖ ਲੈਂਦੇ ਆ ਵੀ ਕਿੰਨੇ ਕੁ ਕਿਸਾਨਾਂ ਨੂੰ ਤੁਸੀਂ ਜੇਲ੍ਹਾਂ ਵਿੱਚ ਸਿੱਟਦੇ ਜੇ ਜਾਂ ਕਰਦੇ ਜੇ। ਅਸੀਂ ਪਿੰਡਾਂ ਦੇ ਵਿੱਚ, ਸਾਡਾ ਐਲਾਨ ਆ ਜਥੇਬੰਦੀਆਂ ਦਾ ਸਾਰੀਆਂ ਦਾ ਵੀ ਅਸੀਂ ਪਿੰਡਾਂ ਵਿੱਚ ਘਿਰਾਓ ਵੀ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਜਿਹੜੇ ਥਾਣੇ ਦਾ ਕੋਈ ਐਸਐਚਓ ਜਾਂ ਏਐਸਆਈ ਕਿਸੇ ਕਿਸਾਨ ਨੂੰ ਗ੍ਰਿਫਤਾਰ ਕਰੂਗਾ, ਉਹ ਥਾਣਿਆਂ ਦਾ ਘਿਰਾਓ ਵੀ ਅਸੀਂ ਕਰਾਂਗੇ। ਸੋ ਇਹ ਆ, ਵੇਖੋ, ਕਿਸਾਨ ਜਿਹੜਾ ਪਰਾਲੀ ਦਾ ਪ੍ਰਦੂਸ਼ਣ ਆ ਸਿਰਫ 8% ਆ ਪਰਾਲੀ ਦਾ, ਚਾਹੇ ਸਾਰੇ ਸਾਲ ਦਾ ਪਰਾਲੀ ਕੱਲੀ ਦਾ 2.5% ਆ, ਸਾਰੇ ਸਾਲ ਦਾ ਕਿਸਾਨ ਦਾ ਪ੍ਰਦੂਸ਼ਣ ਖੇਤੀ ਦੀ ਰਹਿੰਦ ਖੂੰਹਦ ਦਾ 8% ਆ। ਦੂਜੇ ਬੰਨੇ ਇੰਡਸਟਰੀਆਂ ਜਿਹੜੀਆਂ, ਉਹ 50% ਤੋਂ ਵੱਧ ਪ੍ਰਦੂਸ਼ਣ ਕੱਲੀ ਇੰਡਸਟਰੀ ਦਾ ਆ, ਨਾਲ ਜਿਹੜਾ ਆ ਯਾਤਾਯਾਤ ਦੇ ਸਾਧਨਾਂ ਦਾ ਪ੍ਰਦੂਸ਼ਣ ਆ। ਸੋ ਇਹ ਆ, ਕੱਲੇ ਕਿਸਾਨ ਨੂੰ ਕਟਹਿਰੇ 'ਚ ਖੜਿਆ ਕਰਨਾ ਜਿਹੜਾ ਉਹ ਮਸਲੇ ਦਾ ਹੱਲ ਨਹੀਂ। ਅਸੀਂ ਚਾਹੁੰਦੇ ਵੀ ਸਰਕਾਰ ਜਿਹੜੀ ਇਹ ਮਸਲੇ ਦੇ ਹੱਲ ਵੱਲ ਨੂੰ ਆਵੇ, ਤਾਂ ਜੋ ਕਿਸਾਨਾਂ ਨੂੰ ਜਿਹੜਾ ਇਹ ਖਲਨਾਇਕ ਬਣਾ ਕੇ ਨਾ ਪੇਸ਼ ਕਰੇ, ਕਿਸਾਨਾਂ ਨੂੰ ਜਿਹੜਾ ਖਲਨਾਇਕ ਬਣਾ ਕੇ ਇਹ ਪੇਸ਼ ਨਾ ਕਰੇ।
ਕਿਸਾਨਾਂ ਨੂੰ ਜਿਹੜਾ ਬਣਦਾ ਆ 6000 ਰੁਪਇਆ ਪ੍ਰਤੀ ਏਕੜ, 200 ਰੁਪਇਆ ਪ੍ਰਤੀ ਕੁਇੰਟਲ ਬੋਨਸ ਦੇਵੇ। ਇਸੇ ਸੁਪਰੀਮ ਕੋਰਟ ਨੇ ਪਿਛਲੇ ਸਾਲ ਜਿਹੜਾ ਜਾਂ ਐਨਜੀਟੀ ਨੇ ਪਿਛਲੇ ਸਾਲ ਜਿਹੜਾ ਬਿਆਨ ਸੀਗੇ ਵੀ ਕਿਸਾਨਾਂ ਨੂੰ ਉਹ ਕਹਿੰਦੇ ਸੀ 100 ਰੁਪਇਆ ਪ੍ਰਤੀ ਏਕੜ, ਪ੍ਰਤੀ ਕੁਇੰਟਲ ਬੋਨਸ ਦਿਓ। ਇਹਨਾਂ ਨੇ ਉਧਰ ਨੂੰ ਕੋਈ ਧਿਆਨ ਨਹੀਂਗਾ ਸਰਕਾਰ ਦਾ ਕਿਸੇ ਦਾ, ਚਾਹੇ ਕੇਂਦਰ ਦੀ ਆ ਚਾਹੇ ਪੰਜਾਬ ਸਰਕਾਰ ਆ। ਦੂਜੇ ਬੰਨੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜਾਂ ਜੇਲ੍ਹਾਂ 'ਚ ਸੁੱਟ ਦਾਂਗੇ, ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕੋਈ ਮਸਲੇ ਦਾ ਹੱਲ।